ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣ। ਏਹੜ ਤੇਹੜ ਛਾਡਿ ਤੂੰ, ਗੁਰ ਕਾ ਸ਼ਬਦ ਪਛਾਣ। ਸੇਖਾ ਚਉ ਚੱਕਿਆ ਚਉ ਵਾਇਆ, ਇਹੋ ਮਨ ਇਕਤ ਘਰ ਆਣੈ। ਏਹੜ ਤੇਹੜ ਛਾਡਿ ਤੂੰ, ਗੁਰ ਕਾ ਸ਼ਬਦ ਪਛਾਣ। ਸਤਿਗੁਰ ਅੱਗਾ ਢਹਿ ਪਉ, ਸਭ ਕਿਛ ਜਾਣਾ ਜਾਣ। ਆਸਾ ਮਨਸਾ ਜਲਾਏ ਤੂੰ, ਹੋਏ ਰਹੋ ਮਿਹਮਾਨ। ਸਤਿਗੁਰ ਕੈ ਭਾਣੈ ਭੀ ਚੱਲਹਿ, ਤਾ ਦਰਗਹਿ ਪਾਵਹਿ ਮਾਣ।
ਨਾਨਕ ਜੇ ਨਾਮ ਨ ਚੇਤਨੀ, ਤਿਨ ਧਿਗ ਪੈਨਣ ਧਿਗ ਖਾਣ। ਮਹੱਲਾ ਤੀਜਾ। ਹਰਿ ਗੁਣ ਤੋਟ ਨ ਆਵਈ, ਕੀਮਤ ਕਹਿਣ ਨ ਜਾਏ। ਨਾਨਕ ਗੁਰਮੁਖ ਹਰਿ ਗੁਣ ਰਵ ਹੈ, ਗੁਣ ਮਹਿ ਰਹਾ ਸਮਾਏ। ਪੌੜੀ। ਹਰ ਝੋਲੀ ਦੇਹ ਸਵਾਰੀ, ਕਾਢ ਪੈਦੀ ਭਗਤ ਕਰ। ਹਰਿ ਪਾਟ ਲੱਗਾ ਅਧਿਕਾਈ, ਬਹੁ ਬਹੁ ਬਿਧ ਭਾਤ ਕਰ। ਕੋਈ ਬੁਝੈ ਬੁਝਣ ਹਾਰਾ, ਅੰਤਰ ਵਿਵੇਕ ਕਰ। ਸੋ ਬੁਝੈ ਏਹੋ ਵਿਵੇਕ, ਜਿਸ ਬੁਝਾਏ ਆਪੇ ਹਰ।
ਲੈ ਕਰ ਕਰ
ਬੁਝੈ ਏਹੋ ਵਿਵੇਕ, ਜਿਸ ਬੁਝਾਏ ਆਪੇ ਹਰ।
ਇਹ ਤਾਂ ਖਰਾਬ ਹੋ ਗਿਆ
ਜਨ ਨਾਨਕ ਕਹੈ ਵਿਚਾਰਾ,
ਇਹ ਇਹ ਖਰਾਬ ਹੋ ਸਕਰੀਨ ਦਾ।
ਗੁਰਮੁਖ ਹਰਿ ਸਤ ਹਰਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।